ਬਾਵੇ ਵਾਲੀ ਮਾਤਾ ਜਾਂਦੇ ਹਾਂ, ਲੇਕਿਨ ਟਾਈਮ ਹੋ ਗਿਆ ਦਾ, ਮੰਦਿਰ ਕਲੋਜ਼ ਹੋ ਜਾਂਦਾ ਹੈ। ਅਸੀਂ ਕੱਲ ਮਾਤਾ ਦੇ ਦਰਬਾਰ ਜਾ ਕੇ ਮੱਥਾ ਟੇਕਾਂਗੇ ਔਰ ਉਸ ਤੋਂ ਬਾਅਦ ਜੋ ਵੀ ਕਾਰਜਕ੍ਰਮ ਹੋਏਗਾ, ਉਹ ਅਸੀਂ ਰੱਖਾਂਗੇ। ਔਰ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਆਪਣਾ ਆਪਣਾ ਇੰਜੋਏ ਕਰਾਂਗੇ ਸਾਰੇ। ਮੈਂ ਇੱਥੋਂ ਘਰ ਜਾਵਾਂਗਾ ਔਰ ਕੋਈ ਮੇਰੇ ਨਾਲ ਅਗਰ ਕੋਈ ਮੇਰੇ ਸਾਥੀ ਕੋਈ ਜਾਣਾ ਚਾਹੁੰਦੇ ਨੇ ਤੇ ਮੋਸਟ ਮੋਸਟ welcome ਹੈ। ਟੈਕਸੀ ਓਪਰੇਟਰ ਯੂਨੀਅਨ, ਟੈਕਸੀ ਓਪਰੇਟਰ ਯੂਨੀਅਨ
ਜਿੰਦਾਬਾਦ।
ਟੈਕਸੀ ਓਪਰੇਟਰ ਯੂਨੀਅਨ।
ਚੌਧਰੀ ਸਾਹਿਬ, ਚੌਧਰੀ ਸਾਹਿਬ, ਚੌਧਰੀ ਸਾਹਿਬ। ਟੈਕਸੀ ਓਪਰੇਟਰ ਯੂਨੀਅਨ, ਟੈਕਸੀ ਓਪਰੇਟਰ ਯੂਨੀਅਨ। ਸਾਥੀਓ, ਸਾਰੇ ਮੇਰੇ ਟੈਕਸੀ ਓਪਰੇਟਰ ਯੂਨੀਅਨ ਦੇ ਮੈਂਬਰਾਂ ਗੀ, ਡਰਾਈਵਰਾਂ ਗੀ ਕੁਲਵੀਰ ਦੇ ਤਰਫੋਂ ਤਹਿ ਦਿਲ ਤੋਂ ਸ਼ੁਕਰੀਆ। ਇੱਕ ਵਾਰ ਮੈਂ ਫਿਰ ਸਾਰੀ ਬਰਾਦਰੀ ਦਾ ਤਹਿ ਦਿਲ ਤੋਂ ਸ਼ੁਕਰੀਆ ਕਰਨਾ। ਸਾਥੀਓ, ਮੇਰੀ ਪੂਰੀ ਕੋਸ਼ਿਸ਼ ਹੋਏਗੀ ਵੱਧ ਤੋਂ ਵੱਧ ਕੰਮ ਕਰਨੇ ਦੀ ਔਰ ਇੱਕ ਵਾਰੀ ਦੁਬਾਰਾ ਮੈਂ ਪੂਰੀ ਕੋਸ਼ਿਸ਼ ਕਰਨਾ, ਆਪਣੀ ਪੂਰੀ ਬਰਾਦਰੀ ਦਾ ਧੰਨਵਾਦ ਕਰਨਾ।
ਸਭ ਤੋਂ ਪਹਿਲੇ ਸਭ ਤੋਂ ਪਹਿਲੇ ਚੇਅਰਮੈਨ ਸਾਹਿਬ ਦਾ ਸ਼ੁਕਰੀਆ ਅਦਾ ਕਰੋ।
ਸਾਥੀਓ, ਮੈਂ ਆਪਣੇ ਐਡਮਿਨਿਸਟ੍ਰੇਸ਼ਨ, ਪੁਲਿਸ ਡਿਪਾਰਟਮੈਂਟ ਔਰ ਆਪਣੇ ਚੇਅਰਮੈਨ ਸਾਹਿਬ, ਇਹਨਾਂ ਸਾਰਾ ਬਹੁਤ ਬਹੁਤ ਸ਼ੁਕਰੀਆ ਕਰਨਾ ਕਿ ਇਹਨਾਂ ਨੇ ਬੜੀ ਸ਼ਾਂਤੀਪੂਰਵਕ ਇਹ ਇਲੈਕਸ਼ਨ ਕਰਵਾਈ ਹੈ। ਔਰ ਮੈਂ ਸਭ ਲੋਕਾਂ ਸਭ ਲੋਕਾਂ ਦੀ ਮੁਬਾਰਕਬਾਦ ਦਿੰਦਾ ਕਿ ਤੁਸੀਂ ਲੋਕਾਂ ਆਪਣਾ ਯੋਗ ਯੋਗਦਾਨ ਦਈਏ ਵੀ ਜਨਰਲ ਸੈਕਟਰੀ ਨਿਯੁਕਤ ਨਿਯੁਕਤ ਕੀਤਾ ਹੈ। ਔਰ ਮੈਂ ਤੁਹਾਡੇ ਸਾਰੇ ਸਾਰੇ ਲੋਕਾਂ ਦੀ ਬੜੀ ਬੜੀ ਵਧਾਈ ਦਿੰਦਾ। ਅੱਜ ਤੋਂ ਬਾਅਦ ਜਿੰਨੇ ਵੀ ਜਿਹਨੇ ਕੋਈ ਆਪਣੇ ਮਨ 'ਚ ਇਹ ਨਹੀਂ ਸੋਚੇ ਕਿ ਮੈਂ ਵੋਟ ਨਹੀਂ ਪਾਇਦਾ, ਮੈਂ ਉਹਦਾ ਵੀ ਜਨਰਲ ਸੈਕਟਰੀ ਹਾਂ, ਉਹਨੇ ਵੀ ਕਿਸੇ ਵੇਲੇ ਮੇਰੀ ਜ਼ਰੂਰਤ ਪਏਗੀ, ਮੈਂ ਵੱਧ ਤੋਂ ਵੱਧ ਉਹਦਾ ਵੀ ਕੰਮ ਕਰਾਂਗਾ। ਔਰ ਔਰ ਮੈਂ ਦੁਬਾਰਾ ਤੁਹਾਡੇ ਸਾਰੇ ਲੋਕਾਂ ਦਾ ਧੰਨਵਾਦ ਕਰਨਾ ਕਿ ਤੁਸੀਂ ਆਪਣਾ
ਸੰਜੇ ਸ਼ਰਮਾ,
ਸਾਰੇ ਭਰਾਵਾਂ ਦੀ ਸਤਿ ਸ੍ਰੀ ਅਕਾਲ। ਟੈਕਸੀ ਓਪਰੇਟਰ ਯੂਨੀਅਨ ਜਿੰਦਾਬਾਦ।
ਸਰਦਾਰ ਜਿੰਦਰ ਸਿੰਘ, ਸਰਦਾਰ ਜਿੰਦਰ ਸਿੰਘ, ਸਰਦਾਰ ਜਿੰਦਰ ਸਿੰਘ।
ਓ ਜਿੰਦਰ ਵੀਰ, ਜਿੰਦਰ ਵੀਰ, ਜਿੰਦਰ ਵੀਰ।
ਟੈਕਸੀ ਓਪਰੇਟਰ ਯੂਨੀਅਨ, ਟੈਕਸੀ ਓਪਰੇਟਰ ਯੂਨੀਅਨ। ਸਾਥੀਓ, ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਭ ਤੋਂ ਪਹਿਲੇ ਐਡਮਿਨਿਸਟ੍ਰੇਸ਼ਨ, ਜੋ ਵੀ ਇੱਥੇ ਡੀਐਸਪੀ ਸਾਹਿਬ ਜਿਨ੍ਹਾਂ ਦੇ ਅੰਦਰ ਸਾਰਾ ਇਹ ਕੰਮ ਹੋਇਆ, ਤਹਿਸੀਲਦਾਰ ਸਾਹਿਬ, ਨਾਇਬ ਤਹਿਸੀਲਦਾਰ, ਔਰ ਚੌਕੀ ਅਫਸਰ, ਬਹੁਤ ਅੱਛਾ ਉਹਨਾਂ ਨੇ ਜੋ ਹੈ ਇਲੈਕਸ਼ਨ ਕਰਵਾਈ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਦੋਨਾਂ ਟੀਮਾਂ ਔਰ ਬਿਲਕੁਲ ਸਮੂਥਲੀ, ਬਿਲਕੁਲ ਬੜਾ ਪਿਆਰ ਨਾਲ ਜੋ ਵੀ ਇਹਨਾਂ ਨੇ ਆਪਣੀ ਦੱਸਿਆ ਸਾਰਾ ਪਬਲਿਕ ਨੂੰ, ਕਿਸੇ ਨੂੰ ਪ੍ਰੈਸ਼ਰ ਨਹੀਂ ਪਾਇਆ, ਕੁਛ ਨਹੀਂ ਕੀਤਾ, ਬੜੇ ਪਿਆਰ ਨਾਲ ਜੋ ਹੈ ਇਲੈਕਸ਼ਨ ਹੋਈ ਹੈ ਔਰ ਸਾਰੀ ਪਬਲਿਕ ਦਾ ਧੰਨਵਾਦ।
ਛੋਟੀ ਜਿਹੀ ਬਾਈਟ ਦੇ ਦਿਓ।
ਔਰ ਅੱਜ ਤੋਂ ਬਾਅਦ ਜੋ ਨੁਮਾਇੰਦੇ ਚੁਣੇ ਗਏ ਨੇ, ਡੀ ਕੇ ਚੌਧਰੀ ਸਾਹਿਬ ਅੱਜ ਤੋਂ ਬਾਅਦ ਛੇ ਸੌ ਉਨਾਸੀ ਬੰਦਿਆਂ ਦੇ ਪ੍ਰੈਜ਼ੀਡੈਂਟ ਹਨ। ਔਰ ਅੱਜ ਤੋਂ ਬਾਅਦ ਜੋ ਵੀ ਹੈ, ਇਹ ਸਾਰੇ ਕੋਈ ਐਸੀ ਗੱਲ ਨਹੀਂ ਕਰਨੀ, ਪ੍ਰੈਜ਼ੀਡੈਂਟ ਦਾ ਸਾਥ ਦੇ ਕੇ ਜੋ ਸਾਡੇ ਨਾਲ ਮੁਸੀਬਤਾਂ ਪਈਆਂ ਨੇ, ਇਹ ਸਾਡਾ ਥੱਲੇ ਚਲੇ ਗਿਆ ਸਟੈਂਡ, ਹੋਰ ਜੋ ਵੀ ਹੈ ਇਹ ਨਾਲ ਮਿਲ ਕੇ ਸਾਰਿਆਂ ਨੇ ਕੰਮ ਕਰਨਾ। ਧੰਨਵਾਦ ਸਾਰਿਆਂ ਦਾ, ਬਹੁਤ ਬਹੁਤ ਸ਼ੁਕਰੀਆ।
ਡੀਕੇ ਚੌਧਰੀ, ਡੀਕੇ ਚੌਧਰੀ।
ਰਿਕੁਐਸਟ ਕਰਾਂਗਾ ਸਰਦਾਰ ਅਜੀਤ ਸਿੰਘ ਜੀ ਅੱਗੇ, ਚੇਅਰਮੈਨ ਸਾਹਿਬ ਅੱਗੇ, ਕਿ ਲਾਸਟ ਵਿੱਚ ਉਹ ਆਪਣਾ ਵਿਚਾਰ ਰੱਖ ਕੇ ਤੇ ਸਮਾਪਤੀ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਮੈਂ ਪਹਿਲੇ ਕਹਿ ਚੁੱਕਿਆ ਕਿ ਤੁਸੀਂ ਜੋਹਰੀ ਹੋ, ਜਿਨ੍ਹਾਂ ਜੋਹਰੀਆਂ ਨੇ ਹੀਰੇ ਦੀ ਪਰਖ ਕੀਤੀ ਹੈ ਔਰ ਚੌਥੀ ਵਾਰ ਸੇਵਾ ਦਾ ਮੌਕਾ ਫਿਰ ਦਵਿੰਦਰ ਚੌਧਰੀ ਜੀ ਨੂੰ ਦਿੱਤਾ ਹੈ। ਮੈਂ ਪਹਿਲੇ ਵੀ ਜਕਾਰੇ ਦੇ ਰਾਹੀਂ ਦਵਿੰਦਰ ਚੌਧਰੀ ਜੀ ਦਾ ਸਵਾਗਤ ਕੀਤਾ ਹੈ, ਮੈਂ ਫਿਰ ਜਕਾਰੇ ਦੇ ਰਾਹੀਂ ਦਵਿੰਦਰ ਚੌਧਰੀ ਜੀ ਦਾ ਸਵਾਗਤ ਕਰਾਂਗਾ। ਬੋਲੇ ਸੋ ਨਿਹਾਲ। ਜਿਸ ਤਰ੍ਹਾਂ ਚੇਅਰਮੈਨ ਸਾਹਿਬ ਨੇ ਦੱਸਿਆ ਹੈ ਔਰ ਚੌਧਰੀ ਸਾਹਿਬ ਨੇ ਦੱਸਿਆ ਹੈ ਕਿ ਦੋ ਟੀਮਾਂ, ਇਹ ਦੋ ਟੀਮਾਂ ਸਨ ਜਿਨ੍ਹਾਂ ਨੇ ਇੱਕ ਮੈਚ ਸੀ, ਇਸ ਨੂੰ ਮੈਚ ਦੇ ਰੂਪ ਵਿੱਚ ਹੀ ਲੈਣਾ ਹੈ ਕਿ ਇੱਕ ਟੀਮ ਨੇ ਜਿੱਤਣਾ ਔਰ ਇੱਕ ਨੇ ਹਾਰਨਾ ਹੀ ਹੈ। ਹਾਂ, ਹਾਰਨ ਵਾਲੀ ਟੀਮ ਆਖਰੀ ਸਾਹ ਤੱਕ ਲੜੀ ਹੈ, ਉਹ ਵੀ ਉਸ ਤਾਰੀਫ ਦੇ ਕਾਬਲ ਨੇ, ਵਧਾਈ ਦੇ ਪਾਤਰ ਨੇ। ਸੋ ਤੁਸੀਂ ਸਾਰਿਆਂ ਨੇ ਜੋ ਵਿਸ਼ਵਾਸ ਚੌਧਰੀ ਜੀ ਤੇ ਫਿਰ ਤੋਂ ਦਿਖਾਇਆ ਚੌਥੀ ਵਾਰ, ਉਮੀਦ ਕਰਦੇ ਹਾਂ ਕਿ ਤੁਹਾਡੇ ਇਸ ਵਿਸ਼ਵਾਸ ਤੇ ਚੌਧਰੀ ਜੀ ਖਰੇ ਉਤਰਨਗੇ ਔਰ ਇਸੇ ਤਰ੍ਹਾਂ ਤੁਹਾਡੇ ਟੈਕਸੀ ਓਪਰੇਟਰ ਯੂਨੀਅਨ ਦੀ ਜਿਹੜੀ ਲੜਾਈ ਹੈ, ਉਹਨਾਂ ਦੇ ਹੱਕਾਂ ਦੀ ਲੜਾਈ ਹੈ, ਉਹ ਲੜਦੇ ਰਹਿਣਗੇ ਤਾਂ ਕਿ ਇਸੇ ਤਰ੍ਹਾਂ ਉਹਨਾਂ ਨੂੰ ਗੁਰੂ ਮਹਾਰਾਜ ਫਿਰ ਸੇਵਾ ਦਾ ਮੌਕਾ ਬਖਸ਼ਦੇ ਰਹਿਣ। ਔਰ ਔਰ ਮੈਂ ਸਮੁੱਚੀ ਟੀਮ ਨੂੰ, ਟੈਕਸੀ ਓਪਰੇਟਰ ਯੂਨੀਅਨ ਦੀ ਸਮੁੱਚੀ ਟੀਮ ਨੂੰ, ਸਮੁੱਚੇ ਪਰਿਵਾਰ ਨੂੰ ਔਰ ਇਹਨਾਂ ਦੇ ਜਿੱਤੇ ਹੋਏ vice president, general secretary, cashier, ਉਹਨਾਂ ਨੂੰ ਸਮੁੱਚੀ ਟੀਮ ਨੂੰ ਵਧਾਈ ਦਿੰਦਾ ਔਰ ਉਹਨਾਂ ਦੇ ਚੇਅਰਮੈਨ ਸਾਹਿਬ ਨੂੰ ਵਧਾਈ ਦਿੰਦਾ, ਕਿਉਂਕਿ ਇਹਨਾਂ ਸਾਰਿਆਂ ਦੀ ਕੜੀ ਮਿਹਨਤ ਦਾ ਨਤੀਜਾ ਹੈ ਕਿ ਆਪ ਜੀ ਨੇ ਫਿਰ ਇਹਨਾਂ ਨੂੰ ਪਸੰਦ ਕਰਕੇ ਇਹਨਾਂ ਨੂੰ ਇਹਨਾਂ ਨੂੰ ਚੁਣ ਕੇ ਲਿਆਂਦਾ ਹੈ। ਮੈਂ ਜਿੱਥੇ ਇੱਥੇ ਪ੍ਰਸ਼ਾਸਨ ਦਾ, ਖਾਸ ਕਰਕੇ ਰੇਲਵੇ ਪੁਲਿਸ ਦਾ, ਐਸਐਸਪੀ ਸਾਹਿਬ ਦਾ, ਔਰ ਸਮੁੱਚੇ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉੱਥੇ ਹੀ ਚੌਧਰੀ ਸਾਹਿਬ ਨਾਲ ਮੈਂ ਸਵੇਰੇ ਪੌਣੇ ਅੱਠ ਪਹੁੰਚਿਆ ਸਾਂ, ਮੈਂ ਵੇਖਿਆ ਸੀ ਵੀਰ ਸਾਡੇ ਸ਼ੇਰ ਸਿੰਘ ਜੀ, ਜੋ ਕਿ ਜੰਮੂ ਪੁੰਛ ਬੱਸ ਯੂਨੀਅਨ ਦੇ ਪ੍ਰੈਜ਼ੀਡੈਂਟ ਨੇ, ਸਾਡੇ ਵੀਰ ਪੱਪਾ ਵੀਰ ਜੀ, ਜੋ ਕਿ ਆਰ ਐਸ ਪੁਰਾ ਯੂਨੀਅਨ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਦੇ ਨਾਲ ਬਹੁਤ ਸਾਰੇ ਬਹੁਤ ਸਾਰੇ ਪ੍ਰੈਜ਼ੀਡੈਂਟ ਆਪਣਾ ਕਠੂਆ ਤੋਂ ਜਿਹੜੇ ਪਹੁੰਚੇ ਹੋਏ ਨੇ, ਵੀਰ ਜੀ ਰੰਧਾਵਾ ਵੀਰ ਜੀ ਔਰ ਪੰਮਾ ਵੀਰ ਜੀ, ਮੇਰਾ ਛੋਟਾ ਵੀਰ ਪਰਮਜੀਤ ਸਿੰਘ ਪੰਮਾ, ਧਰਮਵੀਰ ਸਿੰਘ, ਸਮੁੱਚੀ ਟੀਮ। ਮੈਂ ਸਵੇਰੇ ਦੇਖ ਰਿਹਾ ਸੀ ਕਿ ਜਿਸ ਤਰ੍ਹਾਂ ਅੱਜ ਅਸੀਂ ਕ੍ਰਿਕਟ ਦੇ ਮੈਚ ਦੀ ਗੱਲ ਕਰ ਰਹੇ ਸਾਂ ਕਿ ਕੋਈ ਵੀ ਕੰਮ ਜਦੋਂ ਟੀਮ ਵਰਕ ਦੇ ਵਿੱਚ ਹੁੰਦਾ ਹੈ ਨਾ, ਤੇ ਜਿੱਤ ਜ਼ਰੂਰ ਹੁੰਦੀ ਹੈ। ਤੇ ਤੁਹਾਡੀ ਮੈਂ ਟੀਮ ਵਰਕ ਦੇਖ ਕੇ ਤੁਹਾਨੂੰ ਵਧਾਈ ਦਿੰਦਾ ਔਰ ਗੁਰੂ ਮਹਾਰਾਜ ਦੇ ਅਗਾੜੀ ਅਰਦਾਸ ਕਰਦਾ ਕਿ ਤੁਹਾਡੀ ਇਹ ਟੀਮ ਇਸੇ ਤਰ੍ਹਾਂ ਡਟੀ ਦੀ ਰਹੇ, ਇਸੇ ਤਰ੍ਹਾਂ ਆਪਣੇ ਧਰਮ ਦੀ ਸੇਵਾ, ਕਿਉਂਕਿ ਜਿਹੜਾ ਰੋਜੀ ਰੋਟੀ ਦਾ ਵਸੀਲਾ ਹੁੰਦਾ ਉਹ ਸਾਡਾ ਧਰਮ ਹੈ, ਟਰਾਂਸਪੋਰਟ ਸਾਡਾ ਧਰਮ ਹੈ। ਤੁਸੀਂ ਇਸੇ ਤਰ੍ਹਾਂ ਮਿਲ ਕੇ ਟਰਾਂਸਪੋਰਟ ਦੀ ਸੇਵਾ ਕਰਦੇ ਰਹੋ, ਆਪਣੇ ਧਰਮ ਦੀ ਸੇਵਾ ਕਰਦੇ ਰਹੋ ਔਰ ਇਸੇ ਤਰ੍ਹਾਂ ਮੁਲ ਕੇ ਮਿਲ ਕੇ ਟੈਕਸੀ ਓਪਰੇਟਰ ਯੂਨੀਅਨ ਨੂੰ ਇਸੇ ਤਰ੍ਹਾਂ ਬੁਲੰਦੀਆਂ ਤੱਕ ਪਹੁੰਚਾਓ। ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ ਔਰ ਇੱਕ ਵਾਰ ਫਿਰ ਤੋਂ ਦਵਿੰਦਰ ਚੌਧਰੀ ਜੀ ਨੂੰ ਬਹੁਤ ਬਹੁਤ ਵਧਾਈ ਔਰ ਸਮੁੱਚੇ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਨਿਰਪੱਖ ਤਰੀਕੇ ਦੇ ਨਾਲ, ਸਮੂਥ ਤਰੀਕੇ ਦੇ ਨਾਲ ਇੰਨੀ ਵਧੀਆ ਇਲੈਕਸ਼ਨ ਕਰਾਈ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।